ਲਓ ਬਾਈ ਜੀ, ਪਹੁੰਚ ਗਏ ਆਪਾਂ ਮਾਛੀਵਾੜੇ ਵਾਲੀ ਡੀਲਰਸ਼ਿਪ ਤੇ।
ਉਰੇ ਲਿਆ ਗੁਰਚਰਨ ਓਏ, ਗੁਰਚਰਨ ਉਰੇ ਲਿਆ।
ਤੇ ਬੰਦੇ ਲਾਉਣ ਲੱਗੇ ਸਮਾਨ ਆਪਣਾ ਆਪਣਾ, ਜਿਹੜੇ ਜਿਹੜੇ ਨੇ ਕਿਹੜੀ ਕਿਹੜੀ ਮਸ਼ੀਨ ਸਮਾਰਨੀ ਆ ਸਾਰੇ ਬਾਈ ਬੰਨਿਆ ਹੋਇਆ ਟਾਈਮ। ਤੇ ਪਟਵਾਰੀ ਸਿੰਘ ਰੁਮਾਲ ਬੰਨ ਕੇ ਖੜਾ ਆਰਾਮ ਨਾਲ। ਤੇ ਗੁਰਚਰਨ ਉਹਨਾਂ ਦੀ ਇੱਧਰ ਡਿਊਟੀ ਲੱਗੀ ਹੋਈ ਆ, ਇਹਨਾਂ ਨੇ ਸਮਾਰਨਾ ਵਾ ਰੈਕ ਆਹ ਪਰਾਲੀ ਇਕੱਠੀ ਕਰਨੇ ਵਾਲਾ, ਲਾਈਨ ਚਲਾਉਣੇ ਵਾਲਾ, ਰੈਕਰ ਕਹਿੰਦੇ ਆ ਜੀ ਇਹਨੂੰ। ਤੇ ਤੇ ਇੱਧਰ ਆਹ ਮਸ਼ੀਨ ਆ ਗਈ ਫੋਰਟ ਤੋਂ, ਇਹਦੀ ਵੀ ਸਰਵਿਸ ਕਰਨੀ ਆ ਜੇ ਖੋਲਣੀ ਆ ਲਿਆ। ਤੇ ਇੱਕ ਮਸ਼ੀਨ ਨੂੰ ਲੱਗੇ ਹੋਏ ਆ ਸੈੱਟ ਕਰਨਾ, ਦੇਖੋ ਇਹਦੀ ਰਿਪੇਅਰ ਚੱਲ ਰਹੀ ਹੈ ਸੀਡਰ ਯੂਨਿਟਾਂ ਦੀ ਜੀ, ਤਾਂ ਜੋ ਜਿਹੜੇ ਸੀਡ ਆ, ਜਿਹੜਾ ਬੀਜ ਆ, ਉਹ ਮਿਸਿੰਗ ਨਾ ਹੋਵੇ। ਆ ਦੇਖੋ ਵਿੱਚ ਖੋਲਿਆ ਹੋਇਆ, ਤੁਹਾਨੂੰ ਦਿਖਾ ਦਿੰਨੇ ਆ। ਆ ਸਾਰੀਆਂ ਸੀਡਰ ਯੂਨਿਟਾਂ ਖੋਲੀਆਂ ਹੋਈਆਂ ਨੇ ਤੇ ਆ ਲੱਗਿਆ ਹੋਇਆ ਬਾਈ ਰਿਪੇਅਰ ਕਰਨ ਗਿਆਨੀ। ਜਿਹੜੀਆਂ ਬਾਈ ਆ ਚਿੱਟੀਆਂ ਚਿੱਟੀਆਂ ਨੇ ਪਲਾਸਟਿਕ ਦੀਆਂ, ਇਹ ਚੀਜ਼ਾਂ ਪੈਂਦੀਆਂ ਨੇ ਜੀ ਵਿੱਚ ਨਵੀਆਂ ਸਾਰੀਆਂ। ਇਹਨਾਂ ਨਾਲ ਇਹ ਹੋ ਜਾਂਦਾ ਜਦੋਂ ਡਿਸਕ ਘੁੰਮਦੀ ਹੈ ਇਹਦਾ ਪ੍ਰੈਸ਼ਰ ਨਹੀਂ ਲੀਕ ਹੁੰਦਾ ਹਵਾ ਦਾ। ਤੇ ਇੱਕ ਆ ਵਿੱਚ ਪੈਂਦੇ ਆ ਪਲਾਸਟਿਕ ਦੇ ਰਬੜ ਅੰਦਰ, ਜਿਹੜੀਆਂ ਰਬੜਾਂ ਉਹ ਵੀ ਨਹੀਂ ਪ੍ਰੈਸ਼ਰ ਲੀਕ ਹੋਣ ਦਿੰਦੀਆਂ। ਜਿਹੜਾ ਥੱਲੇ ਆ ਕੇ ਪ੍ਰੈਸ਼ਰ ਹੁੰਦਾ ਵਾ, ਥੱਲੇ ਆ ਕੇ ਜਾਣੀ ਕਿ ਡਿੱਗਦਾ ਬੀਜ। ਤੇ ਇਹਦੇ ਵਿੱਚੋਂ ਆ ਦੇਖੋ ਜਿਵੇਂ ਆ ਮੂੰਗਰੇ ਦਾ ਬੀਜ ਨਿਕਲਿਆ, ਦੇਖੋ ਇਹ ਮੂੰਗਰਾ ਬੀਜ ਹੋਇਆ ਮਸ਼ੀਨ ਨਾਲ ਲਾਸਟ 'ਚ। ਆ ਦੇਖੋ ਮੂੰਗਰੇ ਦਾ ਬੀਜ ਵਿੱਚੋਂ ਨਿਕਲਿਆ। ਸਾਡੇ ਕੰਨੀ ਇੱਧਰ ਮੂੰਗਰਾ ਬਹੁਤ ਚੱਲਦਾ ਭਾਜੀ, ਤੇ ਉਹ ਬੀਜ ਵਿੱਚੋਂ ਨਿਕਲਿਆ। ਤੇ ਬਾਕੀ ਹੁਣ ਤੁਹਾਨੂੰ ਮਿਲਾਉਂਦੇ ਆਪਾਂ ਆਪਣੇ ਗਿਆਨੀ ਸਾਹਿਬ ਨਾਲ। ਹੋਰ ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਭਾਈ, ਵਧੀਆ ਵਧੀਆ।
ਹੋਰ ਠੀਕ ਠਾਕ? ਲੈ ਵੀ ਬਾਈਆਂ ਨੂੰ ਆਪਣਾ ਨਾਮ ਦੱਸ ਦੇ, ਕੀ ਨਾਮ ਆ?
ਅਰਮਾਨ।
ਅਰਮਾਨ। ਅਸੀਂ ਬਾਈ ਇਹਨੂੰ ਅਰਮਾਨ ਕਹਿੰਦੇ ਆ। ਇਹ ਵੀ ਬਾਈ ਬੰਦਾ ਬਹੁਤ ਵਧੀਆ ਕੰਮ ਕਰਦਾ, ਆ ਕੇ ਆਪਣਾ ਕੰਮ ਆਰਾਮ ਨਾਲ ਲੱਗ ਜਾਂਦਾ ਕਰਨ। ਹੋਰ ਅਰਮਾਨ ਠੀਕ ਆ?
ਹਾਂਜੀ ਹਾਂਜੀ ਭਾਜੀ ਵਧੀਆ।
ਕਾਇਮ ਆ ਪੂਰਾ?
ਕਹਿ ਭਾਜੀ।
ਕਿੰਨਾ ਕੰਮ ਰਹਿ ਗਿਆ ਮਸ਼ੀਨ ਦਾ?
ਅਜੇ ਦੋ ਚਾਰ ਗਿਰ ਰਹਿ ਗਏ ਨੇ, ਬਾਕੀ ਆ ਗਰਾਰੀਆਂ ਤੇ ਚੈਨਾਂ ਰਹਿ ਗਈਆਂ ਬਾਹਰ, ਬਾਕੀ ਹੋਇਆ।
ਅੱਛਾ, ਬਾਕੀ ਹੋ ਜਾਣਾ ਹੋਇਆ ਹੋਇਆ ਕੰਮ ਹੈ। ਚੱਲ ਠੀਕ ਆ, ਲੱਗਿਆ ਰਹਿ ਫਿਰ ਕੰਮ ਤੇ। ਤੇ ਆਹ ਮਸ਼ੀਨ ਹੋ ਗਈ ਉੱਪਰ ਪ੍ਰੋਪਰ ਬੇਲਰ ਤੇ ਮਸ਼ੀਨ ਵਾ, ਠੀਕ ਆ।
ਹਾਂਜੀ ਆ ਹੋ ਹੋ ਗਈ ਹੋ ਗਈ।
ਲਓ ਬਾਈ ਇੱਧਰ ਵੀ ਚੱਲਦੀ ਹੈ ਰਿਪੇਅਰ। ਬਾਈ ਕਈ ਬੰਦੇ ਸੋਚਦੇ ਹੋਣਗੇ ਵੀ ਇਹ ਰੂਟਾਵੇਟਰ ਆ ਛੋਟੇ ਬਲੇਡਾਂ ਵਾਲਾ, ਇਹ ਰੂਟਾਵੇਟਰ ਨਹੀਂ ਹੈਗਾ ਬਾਈ, ਇਹ ਕੱਦੂ ਕਰਨੇ ਵਾਲਾ, ਇਹਨੂੰ ਆਪਾਂ ਕਹਿੰਦੇ ਧਾਨ ਮਿੱਤਰ ਆ ਇਹ ਕੱਦੂ ਕਰਨੇ ਵਾਲਾ। ਦੇਖੋ ਇੱਥੇ ਤੱਕ ਤਾਂ ਇਹਦੀ ਖੋਦੀ ਚੜਾਈ ਆ ਪਿੱਛੇ ਪੱਤੀ ਦੀ, ਫਿਰ ਜਿਹੜੀ ਆ ਉੱਤੇ ਵਾਲੀ ਪੱਤੀ ਆ ਇਹ ਪਰੇ ਨੂੰ ਖੁੱਲ ਜਾਂਦੀ ਆ ਦੋਏ ਸਾਈਡਾਂ ਤੋਂ, ਇੱਧਰੋਂ ਵੀ ਪਰੇ ਨੂੰ ਖੁੱਲਦੀ ਆ। ਤੇ ਆਹ ਲੱਗਿਆ ਹੋਇਆ ਇਹਨੂੰ ਆਪਣੇ ਉਹ ਰੱਸੀ ਤਾਰ ਖੋਲਣ ਵਾਲੀ। ਇਹਦੇ ਨਾਲ ਚੱਕਰ ਕੀ ਆ, ਇਹਦਾ ਮਤਲਬ ਮੇਨ ਮੋਟਿਵ ਕੀ ਆ ਇਹਨੂੰ ਚਲਾਉਣ ਦਾ, ਵੀ ਇਹ ਕਾਹਤੇ ਕੱਦੂ ਧਾਨ ਮਿੱਤਰ ਕਹਿੰਦੇ ਆ। ਇਹ ਕੱਦੂ ਬਹੁਤ ਸੋਹਣਾ ਕਰਦਾ ਵਾ ਜੀ, ਬਹੁਤ ਟੌਪ ਦਾ ਕੱਦੂ ਕਰਦਾ, ਧਲੀ ਨਹੀਂ ਛੱਡਦਾ ਪਿੱਛੇ ਜਮੀ। ਜਿਵੇਂ ਮੱਕੀ ਵਾਲੇ ਟਾਂਡੇ ਹੁੰਦੇ ਆ ਜੀ, ਮੱਕੀ ਦੇ ਟਾਂਡੇ 'ਚ ਜੇ ਕੱਦੂ ਕਰਿਆ ਹੋਵੇ ਉੱਪਰ ਟਾਂਡਾ ਨਹੀਂ ਦਿਖਣ ਦਿੰਦਾ ਜੀ। ਆ ਦੇਖੋ ਬਲੇਡ ਥੱਲੇ ਨੂੰ ਮੁੜੇ ਹੋਏ ਆ ਜੀ, ਇਹਦੇ ਥੱਲੇ ਨੂੰ ਦੱਬ ਦਿੰਦਾ ਦੇਖੋ।
ਟਾਂਡਾ ਬਿਲਕੁਲ ਵੀ ਤੁਹਾਨੂੰ ਦਿਖੂਗਾ ਨਹੀਂਗਾ ਪਿੱਛੇ, ਇੰਨਾ ਵਧੀਆ ਜਾਣੀ ਹੈ ਕੱਦੂ ਕਰਦਾ। ਇਹਨੂੰ ਧਾਨ ਮਿੱਤਰਾ ਕਹਿੰਦੇ ਆ, ਡੈਮੋ ਤੇ ਚਲਾਇਆ ਸੀਗਾ ਇਹ, ਬਹੁਤ ਵਧੀਆ ਚੱਲਿਆ ਆ। ਹੁਣ ਇਹਦਾ ਤੇਲ ਤੂਲ ਚੇਂਜ ਕਰਨ ਲੱਗੇ ਹੋਏ ਆ। ਦੇਖੋ ਸਾਈਡ ਤੇ ਇਹਦੇ ਚੈਨ ਹੁੰਦੀ ਆ, ਬਾਕੀ ਹੁਣ ਇਹਦਾ ਤੇਲ ਤੂਲ ਚੇਂਜ ਕਰਨਗੇ। ਹੋਰ ਪਟਵਾਰੀ ਬਾਈ ਕੀ ਹਾਲ ਚਾਲ ਆ? ਮੂੰਹ ਕਾਹਤੇ ਢਕਿਆ ਹੋਇਆ ਪਟਵਾਰੀ ਵੀਰ?
ਉਹ ਜ਼ੁਕਾਮ ਹੋਇਆ ਯਾਰ।
ਅੱਛਾ, ਜ਼ੁਕਾਮ ਹੋ ਗਿਆ, ਸਹੀ ਨਹੀਂ ਤਬੀਅਤ। ਫਿਰ ਅੱਜ ਕਿੱਧਰ ਦਾ ਪ੍ਰੋਗਰਾਮ ਆ ਬਾਈ?
ਫਿਲਹਾਲ ਤਾਂ ਉਰੀਆਂ ਨੇ,
ਉਰੀਆਂ ਠੀਕ ਆ। ਹੋਰ ਬਾਈ ਬੰਦੇ ਵਿੱਚ ਵੀਡੀਓ ਤੇ ਕਹਿੰਦੇ ਕਹਿੰਦੇ ਪਟਵਾਰੀ ਸਾਹਿਬ ਬਹੁਤ ਜਾਣਕਾਰੀ ਵਧੀਆ ਦਿੰਦੇ ਆ, ਮੈਨੂੰ ਮੈਸ ਉਹ ਆਇਆ ਕਮੈਂਟ।
ਬਾਕੀ ਦੇਖੋ। ਲੈ ਲੈ, ਕਿਹਨੇ ਕਮੈਂਟ ਕਰਿਆ ਜਾਣਾ?
ਹੋਰ ਕਿਆ, ਬਾਅਦ ਚੋਂ ਦੇਖ ਲਈ ਕਮੈਂਟ, ਮੈਂ ਤੈਨੂੰ ਦਿਖਾਊਂਗਾ। ਕਹਿੰਦਾ ਪਟਵਾਰੀ ਸਾਹਿਬ ਬਾਈ ਬਹੁਤ ਵਧੀਆ ਜਾਣਕਾਰੀ ਦਿੰਦਾ ਵੀਡੀਓ 'ਚ।
ਚੱਲ ਵਧੀਆ, ਵਧੀਆ ਗੱਲ।
ਹੈ ਮੈਂ ਕਿਹਾ ਇਦਾਂ ਹੀ ਆ, ਮੈਂ ਕਿਹਾ ਬਾਈ ਉਹਨੂੰ ਜਾਣਕਾਰੀ ਹੈਗੀ ਬਹੁਤ ਆ।
ਹੂੰ, ਹੋਰ ਵਧੀਆ।
ਹੋਰ ਠੀਕ ਠਾਕ? ਅੱਜ ਢਿੱਲਾ ਹੈ ਕਾਫੀ।
ਹੋਰ ਜ਼ੁਕਾਮ ਹੋ ਗਿਆ ਯਾਰ।
ਇਹ ਆਪਣੇ ਪਟਵਾਰੀ ਸਾਹਿਬ ਅੱਜ ਢਿੱਲੇ ਹੋ ਗਏ ਤੇ ਬਾਕੀ ਬੰਦੇ ਹਜੇ ਹੌਲੀ ਹੌਲੀ ਚਾਹ ਬਣਾ ਕੇ ਬਣਾ ਰਹੇ ਨੇ ਸਲਾਹਾਂ ਵੀ ਕਿਹਨੇ ਕੀ ਕੰਮ ਕਰਨਾ, ਕਿਹਨੇ ਕੀ ਕੰਮ ਕਰਨਾ, ਕੀ ਤੂੰ ਨਹੀਂ। ਲਓ ਵੀ ਆਹ ਜਿਹੜੇ ਬੰਦੇ ਨੇ ਸਾਡੇ ਕੰਪਿਊਟਰ ਵਾਲੇ ਬੰਦੇ ਨੇ। ਹੈਲੋ ਬਾਈ ਸੋਹਣ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਜਦ ਮਰਜੀ ਦੇਖ ਲਓ ਹੱਸਦੇ ਹੀ ਰਹਿੰਦੇ ਆ। ਇਹ ਸਾਡੇ ਹੈਗੇ ਨੇ ਬਾਈ ਕੰਪਿਊਟਰ ਵਾਲੇ ਬੰਦੇ, ਜਿਹੜੇ ਅੰਦਰੋਂ ਸਾਨੂੰ ਮੇਨ ਸਪੇਅਰ ਪਾਰਟ ਵਗੈਰਾ ਦਿੰਦੇ ਆ ਲਿਖ ਲੁੱਕ ਕੇ। ਇਹਨਾਂ ਦਾ ਵੀ ਬਹੁਤ ਜ਼ਿਆਦਾ ਕੰਮ। ਲਓ ਬਾਈ ਜੀ, ਮਾਛੀਵਾੜਾ ਸਾਹਿਬ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਬਾਈ ਜੀ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ। ਤੁਹਾਨੂੰ ਆਪਾਂ ਲੋਕੇਸ਼ਨ ਦਿਖਾਉਂਦੇ ਆ ਇੱਕ ਵਾਰ ਫੇਰ ਵੀ ਆਪਣੀ ਨਵੇਂ ਸ਼ਹਿਰ ਜਿਹੜੀ ਡੀਲਰਸ਼ਿਪ ਸ਼ਕਤੀਮਾਨ ਦੀ ਆਪਾਂ ਖੋਲੀ ਆ ਉਹ ਕਿੱਥੇ ਆ। ਤੇ ਆਹ ਹੈਗਾ ਜਿਹੜਾ ਰੋਡ ਚੱਲ ਰਿਹਾ ਬਾਈ ਜੀ, ਇਹ ਗੜ੍ਹਸ਼ੰਕਰ ਰੋਡ ਆ। ਤੇ ਇਧਰਲੇ ਸਾਈਡ ਹੈਗਾ ਬਾਈ ਨਵਾਂ ਸ਼ਹਿਰ, ਪੁਲ ਦੀ ਥੱਲੇ ਦੀ ਜਿਹੜਾ ਰਸਤਾ ਆਉਂਦਾ, ਤੇ ਇੱਧਰ ਨੂੰ ਚਲੇ ਜਾਂਦਾ ਬਾਈ ਗੜ੍ਹਸ਼ੰਕਰ ਰੋਡ ਨੂੰ। ਤੇ ਆਪਣੇ ਬਿਲਕੁਲ ਸਾਹਮਣੇ ਜਿੱਥੇ ਇੱਥੇ ਹੈਗੀ ਆ ਜੌਂਡੀਅਰ ਵਾਲਿਆਂ ਦੀ ਏਜੰਸੀ, ਜੌਂਡੀਅਰ ਦੀ ਏਜੰਸੀ ਦੇ ਕੋਲ ਆਪੋਜੀਟ ਉਹਦੇ ਆਪਣੀ ਏਜੰਸੀ ਖੁੱਲੀ ਆ ਸ਼ਕਤੀਮਾਨ ਰੂਟਾਵੇਟਰ, ਮਸ਼ੀਨਾਂ ਮਸ਼ੂਨਾਂ ਵਗੈਰਾ ਖੜੀਆਂ। ਨਾਲ ਬਾਈ ਆਪਣੇ ਹੈਗਾ ਸਰਵਿਸ ਸਟੇਸ਼ਨ, ਨਾਲ ਆਪਣੇ ਸਰਵਿਸ ਸਟੇਸ਼ਨ ਆ। ਤੇ ਇਹ ਬਾਈ ਆਪਣੀ ਮੇਨ ਲੋਕੇਸ਼ਨ ਆ। ਨੰਬਰ ਬਾਈ ਆਪਣਾ ਹੈਗਾ ਮੋਬਾਈਲ ਨੰਬਰ ਬਾਈ ਨੋਟ ਕਰ ਲਓ, ਕਿਸੇ ਨੇ ਵੀ ਬਾਈ ਕੋਈ ਵੀ ਇੰਪਲੀਮੈਂਟ ਲੈਣਾ, ਮੱਕੀ ਬੀਜਣ ਵਾਲੀ ਮਸ਼ੀਨ, ਪਰਾਲੀ ਇਕੱਠੀ ਕਰਨ ਵਾਲੇ ਬੇਲਣ ਬੇਲਰ, ਰੂਟਾਵੇਟਰ ਬਾਈ ਜੀ, ਤੇ ਮਲਚਰ, ਪਲੋ, ਸਾਰੇ ਇੰਪਲੀਮੈਂਟ ਆਪਣੇ ਕੋਲ ਹੁੰਦੇ ਆ। ਛੋਟੇ ਰੂਟਾ ਹੱਥਾਂ ਵਾਲੇ ਰੂਟਾਵੇਟਰ ਤੋਂ ਲੈ ਕੇ ਨਾ ਸਾਰੇ ਇੰਪਲੀਮੈਂਟ ਬਾਈ ਆਪਣੇ ਕੋਲ ਹੁੰਦੇ ਆ। ਤੇ ਕਿਸੇ ਨੇ ਵੀ ਲੈਣਾ ਆ ਸੰਪਰਕ ਕਰਿਓ, ਨੰਬਰ ਹੈਗਾ ਆਪਣਾ ਸੱਤਰ ਅੱਠ ਤਿਹੱਤਰ ਪਚਾਸੀ ਤਿੰਨ ਸੌ ਤਰਿਆਨਵੇਂ। ਤੇ ਬਾਕੀ ਆ ਰੂਟਾਵੇਟਰ ਖੜਾ ਜੀ, ਅੱਠ ਫੁੱਟਾ ਟੌਪ ਮਾਡਲ ਖੜਾ, ਸੱਤ ਫੁੱਟਾ ਖੜਾ ਸੈਮੀ ਚੈਂਪੀਅਨ ਮਾਡਲ। ਤੇ ਰੂਟਾਵੇਟਰ ਆਪਣੇ ਬਾਈ ਬਹੁਤ ਵਧੀਆ ਵਾ। ਤੇ ਰੂਟਾਵੇਟਰ ਦੇ ਬਲੇਡ ਦੇਖੋ, ਵਧੀਆ ਚੌੜੇ ਬਲੇਡ ਲੱਗੇ ਆ। ਸੱਤ ਫੁੱਟੇ ਦੇ ਵਿੱਚ ਬਾਈ ਅੜਤਾਲੀ ਬਲੇਡ ਆਉਂਦੇ ਨੇ। ਤੇ ਆਪਣੇ ਬੈਨਰੀ ਹਿਸਾਬ ਨਾਲ ਸਿਸਟਮ ਲੱਗੇ ਹੋਏ ਨੇ, ਇਹ ਨਹੀਂ ਹੈਗਾ ਵੀ ਆਪਣੇ ਬਰਮਾ ਜਿਹਾ ਹੋਊਗਾ। ਜਦੋਂ ਬਰਮਾ ਜਿਹਾ ਬਣਿਆ ਹੁੰਦਾ ਰੂਟਾਵੇਟਰ ਦੇ ਥੱਲੇ ਬਾਈ ਜੀ, ਇੱਥੋਂ ਸਾਈਡ ਤੋਂ ਨਾ ਪੱਤੀ ਲੱਗੀ ਹੁੰਦੀ ਆ, ਹਰੇਕ ਰੂਟਾਵੇਟਰ ਦੇ ਉਰੇ ਪੱਤੀ ਲੱਗੀ ਹੁੰਦੀ ਆ। ਉਹ ਤਾਂ ਲੱਗੀ ਹੁੰਦੀ ਆ ਵੀ ਰੂਟਾਵੇਟਰ ਮਿੱਟੀ ਬਾਹਰ ਨਾ ਕੱਢੇ। ਸਾਰੇ ਮਿੱਟੀ ਬਾਹਰ ਕੱਢਦੇ ਨੇ, ਆਪਣਾ ਰੂਟਾਵੇਟਰ ਬਾਈ ਮਿੱਟੀ ਬਾਹਰ ਨਹੀਂ ਕੱਢੂਗਾ, ਨਾ ਇੱਥੇ ਪੱਤੀ ਲੱਗੀ ਹੋਈ ਆ, ਬਿਲਕੁਲ ਬਰਾਬਰ ਚੱਲੂਗਾ।
ਤੇ ਸੱਤ ਫੁੱਟੇ 'ਚ ਅਠਤਾਲੀ ਬਲੇਡ ਹੁੰਦੇ ਆ ਆਪਣੇ 'ਚ। ਤੇ ਕਈ ਬਾਈ ਕਹਿੰਦੇ ਆ ਵੀ ਯਾਰ ਜਿੰਨੇ ਬਲੇਡ ਹੋਣਗੇ ਉਨਾ ਜ਼ਿਆਦਾ ਬਰੀਕ ਕਰੂਗਾ। ਕਈ ਬਾਈ ਸੱਤ ਫੁੱਟੇ ਰੂਟਾਵੇਟਰ ਦੇ ਵਿੱਚ ਹੀ ਚੁਰੰਜਾ ਬਲੇਡ ਮੰਗਦੇ ਆ। ਤੇ ਉਹ ਬਾਈ ਉਹਨਾਂ ਨੂੰ ਸਮਝਾ ਦਈਏ ਬਾਈ ਜੀ, ਜਿੰਨੇ ਰੂਟਾਵੇਟਰ 'ਚ ਬਲੇਡ ਜ਼ਿਆਦਾ ਹੁੰਦੇ ਉਹਨਾਂ ਰੂਟਾਵੇਟਰ ਸਸਤਾ ਹੁੰਦਾ, ਤੇ ਨਾਲੇ ਉਹ ਰੂਟਾਵੇਟਰ ਨਹੀਂ ਹੁੰਦਾ, ਉਹ ਜੈਰੋਵੇਟਰ 'ਚ ਆ ਜਾਂਦਾ। ਉਹ ਜ਼ਮੀਨ 'ਚ ਲੱਗਦਾ ਘੱਟ ਹੁੰਦਾ, ਥੋੜ੍ਹਾ ਜਿਹਾ ਹੀ ਲੱਗਦਾ ਹੁੰਦਾ, ਇੰਨਾ ਕਿ ਇੰਨਾ ਕੁ, ਤੇ ਉਹਨੇ ਜ਼ਿਆਦਾ ਬਰੀਕ ਜੀ ਕਰਦਾ ਹੁੰਦਾ ਉਹ, ਤੇ ਟਰੈਕਟਰ ਲੋਡ ਤੇ ਵੀ ਚੱਲਣ ਲੱਗ ਜਾਂਦਾ। ਤੇ ਆਪਣੇ ਵਾਲੇ ਸੱਤ ਫੁੱਟੇ ਦੇ ਵਿੱਚ ਬਾਈ ਅਠਤਾਲੀ ਬਲੇਡ ਹੋਣਗੇ, ਵੱਧ ਬਲੇਡਾਂ ਵਾਲਾ ਵੀ ਹੈਗਾ, ਉਹ ਸਸਤਾ ਆਉਂਦਾ। ਅਠਤਾਲੀ ਬਲੇਡ ਹੋਣਗੇ ਤੇ ਪਟਾਈ ਬਾਈ ਫੁੱਲ ਕਰੂਗਾ ਤੇ ਮਲਾਈ ਵੀ ਮਤਲਬ ਮਤਲਬ ਭੁਰਭੁਰੀ ਬਣਾਊਗਾ ਜ਼ਮੀਨ ਪੂਰੀ। ਬਾਈ ਜਿੰਨਾ ਬਲੇਡ ਖੁੱਲ੍ਹਾ ਹੋਊਗਾ ਉਨਾ ਜ਼ਿਆਦਾ ਲੱਗੂਗਾ। ਕਿੱਥੇ ਤਾਂ ਬਾਈ ਨਾਲ ਦੀ ਨਾਲ ਬਲੇਡ ਘਸੀ ਜਾਣੇ ਆ, ਟੱਕ ਵੱਜਣਾ ਨਹੀਂ। ਕਿੱਥੇ ਦੂਰ ਬਲੇਡ ਹੋਣਗੇ ਉੱਥੇ ਟੱਕ ਜ਼ਿਆਦਾ ਭਰਦਾ, ਤੇ ਉਹਨੂੰ ਜੈਰੋਵੇਟਰ ਕਹਿ ਦਿੰਦੇ ਆ। ਜਿਹੜਾ ਘੱਟ ਬਲੇਡਾਂ ਵਾਲਾ ਹੁੰਦਾ ਇਹ ਹੁੰਦਾ ਰੂਟਾਵੇਟਰ। ਬਾਕੀ ਬਾਈ ਆਪਣੀ ਮਜ਼ਬੂਤੀ ਪੂਰੀ ਹੁੰਦੀ ਆ ਰੂਟਾਵੇਟਰਾਂ ਦੀ, ਸ਼ਕਤੀਮਾਨ ਦੇ ਦੀ ਆ ਦੇਖੋ। ਤੇ ਰੰਗ ਦੀ ਕੁਆਲਿਟੀ ਬਾਈ ਬਹੁਤ ਵਧੀਆ। ਤੇ ਆਹ ਟੌਪ ਮਾਡਲ ਆ ਜੀ ਅੱਠ ਫੁੱਟਾ। ਤੇ ਕਿਸੇ ਨੂੰ ਵੀ ਸ਼ਕਤੀਮਾਨ ਰੂਟਾਵੇਟਰ ਚਾਹੀਦੇ ਹੋਏ ਬਾਈ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਆਹ ਹੈਗੀ ਆਪਣੀ ਮਸ਼ੀਨ ਮੱਕੀ ਬੀਜਣ ਵਾਲਾ ਪਲਾਂਟਰ, ਇਹ ਸਰਵਿਸ ਨੂੰ ਕਰਨ ਨੂੰ ਆਇਆ ਹੋਇਆ ਤੇ ਇਹ ਵੀ ਬਹੁਤ ਵਧੀਆ ਚੱਲਦੇ ਨੇ। ਆ ਦੇਖੋ, ਇਹ ਸਰਵਿਸ ਕਰਨੇ ਨੂੰ ਮਸ਼ੀਨਾਂ ਆਈਆਂ ਹੋਈਆਂ। ਹੁਣ ਮੁੰਡੇ ਆਉਣਗੇ, ਇਹਨੂੰ ਸਮਾਰਨਗੇ, ਇਹਦੀ ਸਰਵਿਸ ਕਰਨਗੇ, ਪੂਰੀ ਇਹਦੀ ਸੈਟਿੰਗ ਕਰਨਗੇ ਬਾਈ। ਤੇ ਬਾਕੀ ਹੁਣ ਆਹ ਮਸ਼ੀਨ ਖੜੀ ਆ ਆਪਣੇ ਕੋਲ, ਜਿਹੜੀ ਖੜੀ ਇਹ ਨਵੀਂ ਆਈ ਹੋਈ ਆ ਦੇਖੋ। ਇਹਦੇ ਵਿੱਚ ਚੇਂਜਸ ਕਰਤੇ ਹੁਣ। ਪਹਿਲਾਂ ਜਿਹੜੀ ਮਸ਼ੀਨ ਆਉਂਦੀ ਸੀ ਆਪਣੀ ਉਹਦੇ ਮੂਹਰੇ ਟਾਇਰ ਆਉਂਦੇ ਸੀਗੇ, ਹੁਣ ਇਹਦੇ ਮੂਹਰੇ ਟਾਇਰ ਨਹੀਂ ਹੈਗੇ, ਇਹਦੇ ਪਿਛਲੀ ਸਾਈਡ ਟਾਇਰ ਆ। ਜਾਣੀ ਮਾਡਲ ਦੋਹੇ ਆਉਂਦੇ ਆ, ਮੂਹਰੇ ਟਾਇਰ ਵਾਲਾ ਵੀ ਮਿਲ ਜੂਗਾ, ਨਵੇਂ ਟਾਇਰ ਵਾਲਾ ਵੀ ਨਵੀਆਂ ਮਸ਼ੀਨਾਂ 'ਚ ਮਿਲ ਜੂਗਾ ਜਾਣੀ ਕਿ ਜੀ। ਤੇ ਬਾਕੀ ਆਹ ਦੇਖੋ, ਇਹ ਨਵੀਂ ਮਸ਼ੀਨ ਆਈ ਆ ਜੀ। ਇਹਦੇ ਜਾਣੀ ਕਿ ਇਹ ਨਵੇਂ ਮਾਡਲ ਦੇ ਵਿੱਚ ਆਈ ਆ। ਦੇਖੋ ਇਹਦੇ ਬੈਕ ਤੇ ਟਾਇਰ ਨੇ ਦੇਖੋ ਜੀ। ਇਹ ਆਪਣੀ ਮਸ਼ੀਨ 'ਚ ਹੋਰ ਮਸ਼ੀਨਾਂ ਨਾਲੋਂ ਫਰਕ ਕੀ ਆ, ਤੁਹਾਨੂੰ ਆਪਾਂ ਦੱਸ ਦਿੰਦਾ ਬਾਈ। ਪਹਿਲਾਂ ਤਾਂ ਫਰਕ ਇਹ ਆ ਵੀ ਇਹਦੀਆਂ ਜਿਹੜੀਆਂ ਜਿੰਨੀਆਂ ਵੀ ਜਿਵੇਂ ਇਹਦੇ ਵਿੱਚ ਬੀਜ ਬੀਜਦੀਆਂ ਡਿਸਕਾਂ ਨੇ ਹਨਾ, ਆਪਣੇ ਵਾਲੀਆਂ ਨੂੰ ਡਿਸਕਾਂ ਆਉਂਦਾ ਹੈ। ਤੇ ਡਿਸਕਾਂ ਚਾਹੇ ਕੋਈ ਆਲੂ ਵਾਲੀ ਵੀ ਵੀ ਮਤਲਬ ਖੇਤ ਹੋਵੇ, ਚਾਹੇ ਹੋਵੇ ਗੰਨੇ ਵਾਲਾ, ਇਹ ਡਿਸਕਾਂ ਬਾਈ ਉਹਨੂੰ ਵੱਢ ਕੇ ਦਾਣਾ ਬੀਜ ਕੇ ਲੰਘ ਜਾਂਦੀਆਂ ਨੇ। ਜੇ ਫਾਲੇ ਵਾਲਾ ਸਿਸਟਮ ਹੋਵੇ ਤਾਂ ਉਹਦੇ ਵਿੱਚ ਕਚਰਾ ਫਸਦਾ ਰਹਿੰਦਾ ਵਾ। ਇਹ ਸ਼ਕਤੀਮਾਨ ਨੂੰ ਇਹ ਡਿਸਕਾਂ ਆਉਂਦੀਆਂ, ਹੋਰ ਨਹੀਂ ਕਿਸੇ ਨੂੰ ਆਉਂਦੀਆਂ ਹੈਗੀਆਂ। ਤੇ ਦੂਜੇ ਨੰਬਰ ਤੇ ਇਹਦੀਆਂ ਜਿੰਨੀਆਂ ਡਿਸਕਾਂ ਨੇ ਜਿੰਨੇ ਬਾਈ ਇਹ ਮਤਲਬ ਕੱਲਾ ਕੱਲਾ ਚੱਲਦਾ। ਕੱਲਾ ਕੱਲਾ ਕਿਵੇਂ ਚੱਲਦਾ? ਜਿਵੇਂ ਕਈ ਮਸ਼ੀਨਾਂ ਨਾ ਐਂ ਜਕੜੀਆਂ ਹੁੰਦੀਆਂ ਨੇ ਨਾਲ, ਜੇ ਆਲੇ ਦੁਆਲੇ ਉੱਚੀ ਜਿਹੀ ਚੱਲ ਗਈ ਤਾਂ ਗੱਭੇ ਵਾਲਾ ਵੀ ਮਤਲਬ ਲੰਘ ਜਾਣਾ ਸਿੱਧਾ ਗੱਭੇ, ਮੱਕੀ ਨਹੀਂ ਬੀਜਣੀ, ਨੀਵਾਂ ਹੋ ਜਾਣਾ ਗੱਭੇ। ਇੱਕ ਸਾਈਡ ਜੇ ਵੱਟ ਦੇ ਨਾਲ ਬੀਜਣੀ ਹੋਵੇ, ਵੱਟ ਤੇ ਚੜ੍ਹ ਵੀ ਗਈ ਤਾਂ ਨਾਲ ਇਹ ਆਹ ਮਸ਼ੀਨ ਚੱਕੀ ਜਾਣੀ ਆ, ਬੀਜਣੀ ਨਹੀਂ ਹੈਗੀ ਇਹਨੇ। ਆਪਣੇ ਵਾਲੀ ਜਿਹੜੀ ਹੈਗੀ ਇਹ ਅਲੱਗ ਆ ਬਾਈ, ਜੇ ਉੱਧਰ ਵਾਲਾ ਪਾਸਾ ਵੱਟ ਤੇ ਵੀ ਚੜ੍ਹ ਗਿਆ, ਆਹ ਤਿੰਨੇ ਗਰਾਊਂਡ ਤੇ ਹੋਣਗੇ। ਇਹ ਐਂ ਉੱਚੀਆਂ ਨੀਵੀਆਂ ਹੁੰਦੀਆਂ ਨੇ ਅਲੱਗ-ਅਲੱਗ। ਇਹ ਚੀਜ਼ ਵੀ ਬਾਈ ਆਪਣੀ ਮਸ਼ੀਨ 'ਚ ਹੈਗੀ ਆ। ਦੂਜੇ ਨੰਬਰ ਤੇ ਕਈ ਮਸ਼ੀਨਾਂ ਦੇ ਟਾਇਰ ਵੀ ਬਾਈ ਨਾਲ ਕਸੇ ਕਸਾਈ ਦੂਏ ਲੋਟ ਆਉਂਦੇ ਆ ਜੁਆਇੰਟ ਪੂਰੇ ਐਨ। ਆਪਣਾ ਟਾਇਰ ਵੀ ਬਾਈ ਉੱਚਾ ਨੀਵਾਂ ਹੁੰਦਾ, ਉਹ ਸਪਰਿੰਗ ਲੱਗਿਆ ਹੋਇਆ ਡਰਿੱਲ ਵਾਂਗੂ, ਇਹ ਵੀ ਮਿਸ ਮਿਸਿੰਗ ਨਹੀਂ ਕਰੂਗਾ, ਐਂ ਹੁੰਦਾ ਉੱਤੇ ਥੱਲੇ ਟਾਇਰ। ਇਹ ਵੀ ਮਤਲਬ ਇਕੱਠੇ ਹੀ ਲੱਗੇ ਹੁੰਦੇ ਆ ਕਈ ਮਸ਼ੀਨਾਂ ਤੇ।
ਇੱਦਾਂ ਦੀਆਂ ਬਾਈ ਕਈ ਜਿਹੜੀਆਂ ਮਸ਼ੀਨਾਂ, ਇਹਦੇ ਮਸ਼ੀਨ ਦੇ ਵਿੱਚ ਤਕਨੀਕਾਂ ਨੇ, ਹੋਰ ਮਸ਼ੀਨਾਂ ਨਾਲੋਂ ਇਹਨੂੰ ਅਲੱਗ ਬਣਾ ਦਿੰਦੀਆਂ ਨੇ। ਤੇ ਬਾਕੀ ਕਿਸੇ ਨੇ ਵੀ ਬਾਈ ਕੋਈ ਵੀ ਮਸ਼ੀਨ ਲੈਣੀ ਹੋਈ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਲਿਓ। ਤੇ ਹੁਣ ਵੀਰੇ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਕਿਹੜੀ ਚੀਜ਼ਾਂ ਤੇ ਸਬਸਿਡੀ ਆਉਣੀ ਆ, ਕਦੋਂ ਆਉਣੀ ਆ, ਸਾਰੀ ਜਾਣਕਾਰੀ ਇਸ ਚੈਨਲ ਤੇ ਆਪਾਂ ਤੁਹਾਨੂੰ ਦਿਆ ਕਰਾਂਗੇ ਡਿਟੇਲ 'ਚ ਵੀਡੀਓ ਬਣਾ ਕੇ। ਬਕਾਇਦਾ ਦੱਸਿਆ ਵੀ ਕਰਾਂਗੇ ਵੀ ਕਿਵੇਂ ਭਰਨੀ ਆ, ਕਿੰਨੀ ਪਰਸੈਂਟ ਆਈ ਆ, ਸਾਰੀ ਆਪਾਂ ਬਾਈ ਦੱਸਿਆ ਕਰਾਂਗੇ। ਇਸ ਕਰਕੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ।